ਅਗਰਕ ਉਹਦੇ ਪਿੱਛੇ ਪਿੱਛੇ ਤੁਰਿਆ ਜਾਂਦਾ ਹੈ। ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਜਾਂਦਾ ਤੇ ਅਗਰਕ ਨੌਕਰ ਵੀ ਚਲਾ ਜਾਂਦਾ ਹੈ। ਨੌਕਰ ਜਾ ਕੇ ਮਹਾਰਾਜ ਜੀ ਦੇ ਦਰਸ਼ਨ ਕਰਕੇ ਉਹਦੇ ਕਾਲਜੇ ਨੂੰ ਠੰਡ ਪੈ ਗਈ। ਉਹਨੇ ਵੇਖਿਆ ਕਿ ਇਹ ਤਾਂ ਇਲਾਹੀ ਨੂਰ ਨੇ। ਸੱਚੇ ਪਾਤਸ਼ਾਹ ਵਾਸਤੇ ਉਹਨੇ, ਸਾਧ ਸੰਗਤ, ਚੰਗੇ ਭੋਜਨ, ਚੰਗੇ ਪਦਾਰਥ, ਕਿਉਂਕਿ ਭਾਈ ਮਰਦਾਨੇ ਨੂੰ ਭੁੱਖ ਲੱਗੀ ਸੀ, ਮਹਾਰਾਜ ਜੀ ਨੂੰ ਭੋਜਨ ਛਕਾਇਆ। ਤੇ ਸਾਧ ਸੰਗਤ, ਜਦੋਂ ਭੋਜਨ ਛਕਾਇਆ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਅਗਰਕ ਦੇ ਸਿਰ ਤੇ ਹੱਥ ਕਰਾ ਕੇ ਕਿਹਾ, "ਤੂੰ ਤਾਂ ਬਾਦਸ਼ਾਹ ਹੋਵੇਂ।" ਮਹਾਰਾਜ ਨੇ ਉਹਨੂੰ ਬਾਦਸ਼ਾਹੀ ਦਾ ਖਿਤਾਬ ਦੇ ਦਿੱਤਾ। ਸੱਚ ਜਾਣਿਓ ਸਾਧ ਸੰਗਤ, ਉਹਦਾ ਨੌਕਰ ਸਾਲਸ ਰਾਏ ਜੌਹਰੀ ਦਾ ਬਾਦਸ਼ਾਹ ਬਣ ਗਿਆ ਤੇ ਮਗਰੇ ਸਾਲਸ ਰਾਏ ਜੌਹਰੀ ਆ ਰਿਹਾ ਹੈ। ਤੇ ਜਦੋਂ ਉਹ ਵੀ ਦੀਵਾਨ ਵਿੱਚ ਪਹੁੰਚਿਆ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਲਸ ਰਾਏ ਜੌਹਰੀ ਵੱਲ ਤੱਕ ਕੇ ਕਹਿੰਦੇ, "ਉਹ ਜੌਹਰੀ ਸਾਹਿਬ, ਤੁਹਾਡੇ ਨੌਕਰ ਨੇ ਬੜਾ ਕੁਝ ਪ੍ਰਾਪਤ ਕਰ ਲਿਆ, ਇਹਨਾਂ ਦੇ ਚਰਨਾਂ ਤੇ ਮੱਥਾ ਟੇਕ ਦਿਓ।" ਸਾਲਸ ਰਾਏ ਜੌਹਰੀ ਨੇ ਵੀ ਨਿਮਰਤਾ ਵਿੱਚ ਆ ਕੇ ਆਪਣੇ ਨੌਕਰ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ। ਜਦੋਂ ਮੱਥਾ ਟੇਕ ਦਿੱਤਾ ਤੇ ਸਾਧ ਸੰਗਤ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਸਾਲਸ ਰਾਏ ਜੌਹਰੀ ਨੂੰ ਇੱਕ ਮੰਜੀ ਤੇ ਬਿਠਾ ਕੇ ਸਿੱਖੀ ਦਾ ਪ੍ਰਚਾਰ ਥਾਪਿਆ। ਤੇ ਸਾਲਸ ਰਾਏ ਜੌਹਰੀ ਨੇ ਆਖਿਆ, "ਮਹਾਰਾਜ, ਕਿਰਪਾ ਕਰੋ, ਤੁਸੀਂ ਮੇਰੇ ਇਸ ਕੁੱਲੀ ਨੂੰ ਭਾਗ ਲਾ ਦਿਓ।" ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, "ਅਸੀਂ ਭਾਗ ਲਾਵਾਂਗੇ, ਪਰ ਦਸਵੇਂ ਜਾਮੇ 'ਚ ਲਾਵਾਂਗੇ।" ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਉਹ ਬਚਨ ਕਰ ਆਏ। ਸੱਚ ਜਾਣਿਓ ਸਾਧ ਸੰਗਤ, ਜਦੋਂ ਚੰਦਰ ਗੁਪਤ ਦੀ ਰਾਜਧਾਨੀ ਪਾਟਲੀ ਪੁੱਤਰ, ਪਾਟਲੀ ਪੁੱਤਰ ਦਾ ਨਾਮ ਪਟਨਾ ਸਾਹਿਬ ਬਣ ਜਾਂਦਾ ਹੈ ਤੇ ਪਟਨਾ ਸਾਹਿਬ ਦੇ ਅੰਦਰ ਸਾਲਸ ਰਾਏ ਜੌਹਰੀ ਦੇ ਘਰੇ ਉਸ ਹਵੇਲੀ ਦੇ ਵਿੱਚ ਦਸਵੇਂ ਚੋਜੀ ਪ੍ਰੀਤਮ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਅਵਤਾਰ ਹੁੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਜਾਂਦੇ ਆ, ਸਿੱਖ ਸੰਗਤਾਂ ਨੂੰ ਦਰਸ਼ਨ ਦਿੰਦੇ ਆ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਅਵਤਾਰ ਦੀ ਗਾਥਾ ਨੂੰ ਬਚਿੱਤਰ ਨਾਟਕ ਵਿੱਚ ਵੀ ਲਿਖਿਆ ਹੈ। ਅਬ ਮੈਂ ਆਪਣੀ ਕਥਾ ਬਖਾਨੋ, ਤਤ ਸਾਧ ਜਿਹ ਬਿਧ ਮੋਹਿ ਆਨੋ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਵਿਦਵਾਨ ਅਤੇ ਮਹਾਂਪੁਰਖਾਂ ਦੀਆਂ ਵਿਚਾਰਧਾਰਾ ਜੋ ਸੁਣਿਆ, ਉਹ ਦੱਸਿਆ ਕਰਦੇ ਸਨ ਕਿ ਸਤਿਗੁਰੂ ਨੇ ਦੁਸ਼ਟ ਦਮਨ ਦੇ ਰੂਪ ਅੰਦਰ ਜਿੱਥੇ ਪਹਾੜਾਂ ਦੀਆਂ ਸੱਤ ਚੋਟੀਆਂ ਆਪਸ ਵਿੱਚ ਟਕਰਾਉਂਦੀਆਂ, ਉਸ ਸਥਾਨ ਨੂੰ ਹੇਮਕੁੰਟ ਸਾਹਿਬ ਕਿਹਾ ਜਾਂਦਾ ਹੈ। ਸਤਿਗੁਰੂ ਜੀ ਨੇ ਇੱਥੇ ਬੜੀ ਭਾਰੀ ਤਪੱਸਿਆ ਕੀਤੀ ਤੇ ਕਲਗੀਧਰ ਸੱਚੇ ਪਾਤਸ਼ਾਹ ਜੀ ਨੂੰ ਇੱਥੇ ਪਰਮੇਸ਼ਰ ਨੇ ਦਰਸ਼ਨ ਵੀ ਦਿੱਤੇ। ਤੇ ਪਰਮੇਸ਼ਰ ਨੇ ਆਖਿਆ ਕਿ ਜਾਓ ਦੁਸ਼ਟ ਦਮਨ, ਧਰਤੀ ਦੇ ਉੱਪਰ ਜਾ ਕੇ ਪਰਮਾਤਮਾ ਦਾ ਨਾਮ ਜਪਣ ਵਾਲੇ ਉਹਨਾਂ ਲੋਕਾਂ ਦੀ ਰੱਖਿਆ ਕਰੋ ਜਿਨ੍ਹਾਂ ਤੇ ਬੁਰੀ ਤਰ੍ਹਾਂ ਜ਼ੁਲਮ ਹੋ ਰਿਹਾ ਹੈ। ਤੇ ਸਤਿਗੁਰੂ ਨੇ ਆਖਿਆ, ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰਹੁ ਸਹਾਏ। ਗੁਰਦੇਵ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਨੂੰ ਕਹਿ ਰਹੇ ਸਨ ਕਿ ਮਹਾਰਾਜ, ਮੈਂ ਤਾਂ ਹੀ ਇਸ ਧਰਤੀ ਤੇ ਜਾਵਾਂਗਾ, ਪੰਥ ਨੂੰ ਉਜਾਗਰ ਕਰਾਂਗਾ, ਜੇਕਰ ਆਪ ਮੇਰੀ ਸਹਾਇਤਾ ਕਰੋਗੇ। ਤੇ ਸੱਚ ਜਾਣਿਓ ਸਾਧ ਸੰਗਤ, ਮਾਤਾ ਗੁਜਰੀ ਜੀ ਅਤੇ ਮਾਤਾ ਨਾਨਕੀ ਜੀ ਦੇ ਦਿਲ ਵਿੱਚ ਕੀ ਸੱਧਰਾਂ ਨੇ, ਕੀ ਪ੍ਰੇਮ ਹੈ, ਉਹ ਅੱਗੇ ਜਾ ਕੇ ਕਹਾਣੀ ਆਪ ਜੀ ਦੇ ਨਾਲ ਸਾਂਝੀ ਹੋਵੇਗੀ। ਤੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਸੰਮਤ 1723 ਪੋਹ ਵਦੀ ਸੁਦੀ ਸੱਤਵੀਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਦਿਨ ਸ਼ਨਿੱਚਰਵਾਰ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਜਿਵੇਂ ਪਟਨੇ ਦੀ ਧਰਤੀ ਤੇ ਆਏ, ਉਸ ਵੇਲੇ ਦਾ ਵੇਰਵਾ ਜਥਾ ਇੰਜ ਬਿਆਨ ਕਰ ਰਿਹਾ ਹੈ।
ਪੋਹ ਸੁਦੀ ਸਾਤਾ ਦਿਨ ਸਨਿਚਰਵਾਰ ਜੀ, ਲਿਆ ਦਸ਼ਮੇਸ਼ ਕਾ ਦੋ ਅਵਤਾਰ ਜੀ, ਲਿਆ ਦਸ਼ਮੇਸ਼ ਕਾ ਦੋ ਅਵਤਾਰ ਜੀ।
ਓ ਸਭਨਾਂ ਨੂੰ ਖੁਸ਼ੀ ਹੋਈ ਹੈ ਕਮਾਲ ਦੀ, ਪਟਨੇ 'ਚ ਜੋਤ ਆ ਗਈ ਹੈ ਅਕਾਲ ਦੀ, ਪਟਨੇ 'ਚ ਜੋਤ ਆ ਗਈ ਹੈ ਅਕਾਲ ਦੀ।
ਓ ਪੋਹ ਸੁਦੀ ਸਾਤਾ ਦਿਨ ਸਨਿਚਰਵਾਰ ਜੀ, ਲਿਆ ਦਸ਼ਮੇਸ਼ ਕਾ ਦੋ ਅਵਤਾਰ ਜੀ, ਲਿਆ ਦਸ਼ਮੇਸ਼ ਕਾ ਦੋ ਅਵਤਾਰ ਜੀ।
ਓ ਸਭਨਾਂ ਨੂੰ ਖੁਸ਼ੀ ਹੋਈ ਹੈ ਕਮਾਲ ਦੀ, ਪਟਨੇ 'ਚ ਜੋਤ ਆ ਗਈ ਹੈ ਅਕਾਲ ਦੀ, ਪਟਨੇ 'ਚ ਜੋਤ ਆ ਗਈ ਹੈ ਅਕਾਲ ਦੀ।
ਓ ਹੇਮਕੁੰਟ ਛੱਡ ਕੇ ਪਹਾੜੀ ਆਏ ਜੀ, ਪਰੀਆਂ ਨੇ ਖੁਸ਼ੀ ਚਾ ਮੰਗਲ ਗਾਏ ਜੀ, ਪਰੀਆਂ ਨੇ ਖੁਸ਼ੀ ਚਾ ਮੰਗਲ ਗਾਏ ਜੀ।
ਓ ਮਿਹਰ ਹੋਈ ਅੱਜ ਦੀਨ ਤੇ ਦਿਆਲ ਦੀ, ਪਟਨੇ 'ਚ ਜੋਤ ਆ ਗਈ ਹੈ ਅਕਾਲ ਦੀ, ਪਟਨੇ 'ਚ ਜੋਤ ਆ ਗਈ ਹੈ ਅਕਾਲ ਦੀ।
ਓ ਨੂਰੋ ਨੂਰ ਹੋ ਗਿਆ, ਨੂਰੋ ਨੂਰ ਹੋ ਗਿਆ ਜਹਾਨ ਸਾਰਾ ਜੀ, ਕੀਤਾ ਮਾਤ ਲੋਕ ਤੇ ਗੁਰਾਂ ਉਤਾਰਾ ਜੀ, ਕੀਤਾ ਮਾਤ ਲੋਕ ਤੇ ਗੁਰਾਂ ਉਤਾਰਾ ਜੀ।
ਓ ਸਭਨਾਂ ਨੂੰ ਖੁਸ਼ੀ ਹੋਈ ਪ੍ਰਿਤਪਾਲ ਦੀ, ਪਟਨੇ 'ਚ ਜੋਤ ਆ ਗਈ ਹੈ ਅਕਾਲ ਦੀ, ਪਟਨੇ 'ਚ ਜੋਤ ਆ ਗਈ ਹੈ ਅਕਾਲ ਦੀ।
ਓ ਮਾਤਾ ਨਾਨਕੀ ਨੇ ਮਾਤਾ ਨਾਨਕੀ ਨੇ ਖੁਸ਼ੀ ਵਿੱਚ ਆਣ ਕੇ ਪੁੰਨ ਦਾਨ ਕੀਤੇ ਕਈ ਗਰੀਬ ਜਾਣ ਕੇ, ਪੁੰਨ ਦਾਨ ਕੀਤੇ ਕਈ ਗਰੀਬ ਜਾਣ ਕੇ।
ਓ ਵੇਖੀ ਜਦੋਂ ਰੂਪ ਛਿੰਦੇ ਨੌ ਨਿਹਾਲ ਦੀ, ਪਟਨੇ 'ਚ ਜੋਤ ਆ ਗਈ ਹੈ ਅਕਾਲ ਦੀ, ਪਟਨੇ 'ਚ ਜੋਤ ਆ ਗਈ ਹੈ ਅਕਾਲ ਦੀ।
ਓ ਜੋਤਸ਼ੀ ਪੰਡਤ ਸੋਭਾ ਸੋਹਣੇ ਆਏ ਜੀ, ਪਰੀਆਂ ਨੇ ਖੁਸ਼ੀ ਚ ਮੰਗਲ ਗਾਏ ਜੀ, ਪਰੀਆਂ ਨੇ ਖੁਸ਼ੀ ਚ ਮੰਗਲ ਗਾਏ ਜੀ।
ਓ ਰਾਗੀਆਂ ਨੇ ਬਾਣੀ ਗਾਈ ਟਕਸਾਲ ਦੀ, ਪਟਨੇ 'ਚ ਜੋਤ ਆ ਗਈ ਹੈ ਅਕਾਲ ਦੀ, ਪਟਨੇ 'ਚ ਜੋਤ ਆ ਗਈ ਹੈ ਅਕਾਲ ਦੀ।
ਓ ਖੁੱਲ੍ਹੇ ਕੀਤੇ, ਖੁੱਲ੍ਹੇ ਕੀਤੇ ਬਾਬਾ ਉਹ ਪੁੰਨ ਦਾਨ ਜੀ, ਆਉਂਦੇ ਜੋ ਗਰੀਬ ਖੁਸ਼ ਹੋ ਕੇ ਜਾਣ ਜੀ, ਆਉਂਦੇ ਜੋ ਗਰੀਬ ਖੁਸ਼ ਹੋ ਕੇ ਜਾਣ ਜੀ।
ਓ ਕਰਦੇ ਸ਼ਲੋਕ ਗੁਜਰੀ ਦੇ ਲਾਲ ਦੀ, ਪਟਨੇ 'ਚ ਜੋਤ ਆ ਗਈ ਹੈ ਅਕਾਲ ਦੀ, ਪਟਨੇ 'ਚ ਜੋਤ ਆ ਗਈ ਹੈ ਅਕਾਲ ਦੀ।
ਬਾਜਾਂ ਵਾਲੇ ਸਤਿਗੁਰੂ, ਤਾਜਾਂ ਵਾਲੇ ਸਤਿਗੁਰੂ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪਟਨਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਆਪ ਆਏ ਨੇ। ਸਤ ਸੰਗਤ, ਅਕਾਲ ਪੁਰਖ ਦੀ ਰੱਬੀ ਜੋਤ ਪਟਨੇ ਦੀ ਧਰਤੀ ਤੇ ਆ ਗਈ ਹੈ। ਸਤ ਸੰਗਤ, ਘਰ ਵਿੱਚ ਬੜਾ ਚਾਅ ਵਾ, ਜਦੋਂ ਕਿਸੇ ਘਰ ਵਿੱਚ ਕੋਈ ਬਾਲਕ ਜਨਮ ਲੈਂਦਾ ਹੈ ਤੇ ਮਾਪਿਆਂ ਦੀ ਖੁਸ਼ੀ ਵਿੱਚ ਦੁੱਗਣਾ ਵਾਧਾ ਹੋ ਜਾਂਦਾ ਹੈ। ਮਾਪੇ ਜਿੱਥੇ ਫੁੱਲੇ ਨਹੀਂ ਸਮਾਉਂਦੇ, ਉੱਥੇ ਰਿਸ਼ਤੇਦਾਰ ਵੀ ਫੁੱਲੇ ਨਹੀਂ ਸਮਾਉਂਦੇ। ਅੱਜ ਦੇ ਹਾਲਾਤ ਤੇ ਬਹੁਤ ਬਦਲ ਗਏ ਨੇ। ਸ਼ਾਇਦ ਸਾਧ ਸੰਗਤ ਅਸੀਂ ਜਰਨਾ ਭੁੱਲ ਗਏ ਹਾਂ। ਅੱਜ ਤੇ ਲੋਕ ਜੇ ਕਿਸੇ ਦੇ ਘਰੇ ਪੁੱਤ ਜਾਂ ਧੀ ਜੰਮੇ ਤੇ ਸਾਧ ਸੰਗਤ ਲੋਕ ਜੇ ਧੀਆਂ ਜੰਮ ਪੈਣ ਤੇ ਬਹੁਤ ਬੁਰਾ ਮਨਾਉਂਦੇ ਆ, ਜੇ ਪੁੱਤ ਜੰਮ ਪੈਣ ਤੇ ਸਾਧ ਸੰਗਤ ਵੱਡੇ ਵੱਡੇ ਫੰਕਸ਼ਨ ਕਰਦੇ ਆ। ਪਰ ਇਹ ਉਹ ਸਮਾਂ ਸੀ ਜਦੋਂ 34 ਜਾਂ 35 ਸਾਲ ਤੋਂ ਬਾਅਦ ਮਾਤਾ ਗੁਜਰੀ ਦੀ ਕੁੱਖ ਨੂੰ ਭਾਗ ਲੱਗਾ। 34 ਸਾਲਾਂ ਦਾ ਸਬਰ ਮਾਤਾ ਗੁਜਰ ਕੌਰ ਨੇ ਕੀਤਾ ਤੇ ਮਾਤਾ ਜੀ ਦੇ ਘਰ ਵਿੱਚ ਰੱਬੀ ਇਲਾਹੀ ਜੋਤ ਪ੍ਰਗਟ ਹੋਈ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਸਾਮ ਵਿਖੇ ਗਏ ਹੋਏ ਹੈ। ਮਹਾਰਾਜ ਸੱਚੇ ਪਾਤਸ਼ਾਹ ਸਿੱਖੀ ਦਾ ਪ੍ਰਚਾਰ ਕਰ ਰਹੇ ਹੈ। ਘਰ ਵਿੱਚ ਮਾਮਾ ਕਿਰਪਾਲ ਚੰਦ ਜੀ, ਮਾਤਾ ਨਾਨਕੀ ਜੀ ਅਤੇ ਘਰ ਦੇ ਕੁਝ ਮੋਹਤਬਰ ਸੱਜਣ ਹਾਜ਼ਰ ਨੇ। ਜਦੋਂ ਸਤਿਗੁਰੂ ਜੀ ਦਾ ਅਵਤਾਰ ਹੋਇਆ, ਸਾਰੇ ਪਰਿਵਾਰ ਨੇ ਰਲ ਮਿਲ ਕੇ ਖੁਸ਼ੀ ਮਨਾਈ ਹੈ। ਇਸੇ ਤਰ੍ਹਾਂ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਦੁਨੀਆ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ, ਸਾਧ ਸੰਗਤ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੁਨੀਆ ਦੇ ਮਾਲਕ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਪਤਾ ਲੱਗਾ ਅਸਾਮ ਦੀ ਧਰਤੀ ਤੇ ਕਿ ਸਾਡੇ ਘਰੇ ਸਾਹਿਬਜ਼ਾਦੇ ਨੇ ਅਵਤਾਰ ਧਾਰਨ ਕੀਤਾ ਹੈ, ਮਹਾਰਾਜ ਜੀ ਨੇ ਆਪਣੇ ਸਾਹਿਬਜ਼ਾਦੇ ਦੇ ਨਾਮ ਤੇ ਇੱਕ ਹੁਕਮਨਾਮਾ ਸਾਹਿਬ ਜੀ ਭੇਜਿਆ ਹੈ। ਸਤਿਗੁਰੂ ਜੀ ਨੇ ਨਾਮਕਰਨ ਕਰਕੇ ਵੀ ਕਿਹਾ ਕਿ ਇਹਨਾਂ ਦਾ ਨਾਮ ਗੋਬਿੰਦ ਰੱਖਣਾ। ਗੋ ਤੋਂ ਭਾਵ ਪ੍ਰਿਥਵੀ ਜਾਂ ਧਰਤੀ ਹੈ, ਬਿੰਦ ਤੋਂ ਭਾਵ ਹੈ ਪਾਲਣਾ ਕਰਨ ਵਾਲਾ। ਜਿਹੜਾ ਸਾਡੇ ਘਰੇ ਸਾਹਿਬਜ਼ਾਦਾ ਪ੍ਰਗਟ ਹੋਇਆ, ਇਹ ਪ੍ਰਿਥਵੀ ਦੇ ਲੋਕਾਂ ਦੀ ਪਾਲਣਾ ਕਰੇਗਾ। ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ ਨਾਮਕਰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤਾ ਹੈ। ਸਾਧ ਸੰਗਤ, ਸਾਰੀਆਂ ਸਿੱਖ ਸੰਗਤਾਂ ਦਾ ਮੈਂ ਧੰਨਵਾਦ ਕਰਦਾ ਹਾਂ। ਅਗਲੀਆਂ ਵਿਚਾਰਾਂ ਅਗਲੇ ਪੜਾਅ ਦੇ ਉੱਪਰ ਆਪ ਸੰਗਤਾਂ ਦੇ ਨਾਲ ਸਾਂਝੀਆਂ ਕਰਾਂਗੇ। ਧੰਨਵਾਦ ਹੈ ਵੀਰ ਓਂਕਾਰ ਸਿੰਘ ਸਰਪੰਚ ਸਾਹਿਬ ਜੀ ਦਾ, ਸਰਦਾਰ ਸਵਰਨ ਸਿੰਘ ਜੀ ਹੋਣਾਂ ਦਾ। ਬਹੁਤ ਸਾਰਾ ਪਿਆਰ ਮਾਣ ਤੁਸੀਂ ਕਰਦੇ ਹੋ। ਮੇਰਾ ਖਿਆਲ ਮੈਂ ਤਿੰਨ ਚਾਰ ਵਾਰੀ ਤੁਹਾਡੇ ਨਗਰ ਵਿੱਚ ਦਰਸ਼ਨ ਕਰਨ ਵਾਸਤੇ ਆਇਆ ਹਾਂ। ਬੜੀ ਕਿਰਪਾ ਕੀਤੀ ਹੈ। ਸਾਰੀਆਂ ਸਿੱਖ ਸੰਗਤਾਂ ਦਾ ਮੈਂ ਧੰਨਵਾਦ ਕਰਦਾ ਹਾਂ। ਗੁਰੂ ਦਾਤਾ ਜੀ ਅੱਗੇ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਹੈ। ਅਗਲੀ ਵਿਚਾਰ ਅਗਲੇ ਪੜਾਅ ਤੇ, ਹੋਈਆਂ ਬੇਅੰਤ ਭੁੱਲਾਂ ਦੀ ਮੁਆਫੀ। ਹੁਣ ਭਾਈ ਓਂਕਾਰ ਸਿੰਘ ਜੀ ਆਪਾਂ ਨੂੰ ਅਗਲਾ ਪ੍ਰੋਗਰਾਮ ਸਰਵਣ ਕਰਾਉਣਗੇ ਜੀ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਥਾਂ ਵਾਲੇ ਬੇਨਤੀ ਆ, ਕੋਈ ਵੀ ਇੱਕ ਬੰਦਾ ਆ ਗਿਆ ਆਪਣਾ। ਬੋਲੇ ਸੋ ਨਿਹਾਲ।
ਇਹਨੂੰ ਕਿਵੇਂ ਸਮੈਸ ਕਿਵੇਂ ਕਰਨਾ ਹੁੰਦਾ?
ਕੀ ਕਰਨਾ?
ਇਹਦੇ ਤੇ ਕਿਵੇਂ ਚੜੂ?
ਕਾਹਤੇ? ਫੇਸਬੁੱਕ ਤੇ?
ਫੇਸਬੁੱਕ ਤੇ ਚੜ੍ਹ ਕੇ ਇਦੋਂ ਕਿਵੇਂ
ਕੀ ਕਰਨਾ ਹੁਣ? ਲਾਈਵ ਤਾਂ ਹੋ ਗਿਆ ਇਹਦਾ।
ਲਾਈਵ ਚੱਲੀ ਜਾਂਦਾ, ਉਹ ਕਰ ਦੇ, ਰੋਕ ਦੇ ਬਸ, ਗਾਂਹ ਭੇਜ ਦੇ।
ਰੋਕਣਾ ਹੈ?
ਆਤਮਾ ਸਿੰਘ ਸਨ ਬਾਬਾ ਸਿੰਘ 50 ਰੁਪਏ।
ਖੜ ਜਾ ਯਾਰ।
ਜਰਨੈਲ ਸਿੰਘ ਸਨ ਸਰਵਣ ਸਿੰਘ 100 ਰੁਪਈਆ, ਬਰਬਰ ਸਿੰਘ ਨੰਬਰਦਾਰ 100 ਰੁਪਈਆ, ਕੇਸਰ ਸਿੰਘ ਸਨ ਬਲਵਿੰਦਰ ਸਿੰਘ।
ਓਕੇ।